ਪਾਤੜਾਫ ਮੰਡਲ ਦੇ ਪਿੰਡ ਮੋਲਵੀ ਵਾਲਾ ਦੇ ਇੱਕ ਨੌਜਵਾਨ ਪਰਿਵਾਰ ਦੀ ਖੁਸ਼ਹਾਲੀ ਦੇ ਲਈ ਪਰਿਵਾਰ ਤਰੱਕੀ ਕਰੇ ਆਪਣੇ ਮਾਵਾਪ ਦਾ ਸੁਪਨਾ ਲੈ ਕੇ ਕੈਨੇਡਾ ਗਿਆ ਸੀ 5 ਸਾਲ ਉਸ ਨੂੰ ਕੈਨੇਡਾ ਗਏ ਹੋ ਗਏ ਲੇਕਿਨ ਇੱਕ ਮਹੀਨਾ ਪਹਿਲਾਂ ਉਸਕੇ ਟਰਾਲਾ ਜਿਹੜਾ ਉਹਨੇ ਲਿਆ ਸੀ ਉਸ ਟਰਾਲੇ ਕਾ ਐਕਸੀਡੈਂਟ ਹੋ ਗਿਆ ਉਸਕੇ ਬਾਅਦ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਰਹਿਣ ਲੱਗ ਗਿਆ ਅੱਜ ਕੱਲ ਪਰਿਵਾਰ ਨੂੰ ਫੋਨ ਆਇਆ ਕਿ ਉਸਨੂੰ ਹਾਰਟ ਅਟੈਕ ਹੋ ਗਈ ਹੈ ਉਹਦੀ ਮੌਤ ਹੋ ਗਈ ਹੈ ਔਰ ਇਸ ਸੂਚਨਾ ਮਿਲਣ ਤੇ ਪਰਿਵਾਰ ਦੇ ਵਿੱਚ ਮਾਤਮ ਦਾ ਮਾਹੌਲ ਹੈ ਮਾਵਾਪ ਨੇ ਜੋ ਪਿੰਨੀਆਂ ਭੇਜੀ ਸੀ ਖੋਇਆ ਭੇਜੀ ਸੀ ਕਪੜੇ ਭੇਜੀ ਸੀ ਉਹਨੇ ਫੋਨ ਤੇ ਦੇਖੇ ਤੇ ਕਹਿਆ ਮਾਤ ਬੜੀ ਚੰਗੇ ਚੀਜ਼ਾਂ ਮੇਰੇ ਵੱਸ ਤੋਂ ਹੀ ਭੇਜੀਆਂ ਲੇਕਿਨ ਇਸ ਜਿਹੜੀ ਖਬਰ ਮਿਲਣ ਦੇ ਬਾਅਦ ਪਰਿਵਾਰ ਦੇ ਵਿੱਚ ਇੱਕ ਪੂਰੇ ਪਿੰਡ ਦੇ ਵਿੱਚ ਹੀ ਮਾਤਮ ਦਾ ਮਾਹੌਲ ਹੈ ਕਿਉਂਕਿ ਉਸਕੇ ਸੁਪਨੇ ਸੀ ਕਿ ਮੈਂ ਕੋਠੀ ਬਣਾ ਕੇ ਦੇਵਾਂਗਾ ਮਾਪਿਆਂ ਨੂੰ ਲੇਕਿਨ ਉਹ ਕੋਠੀ ਵੀ ਅਸੀਂ ਦੇਖੀ ਵੀ ਦਿ ਨਿਰਮਾਣ ਤੀਨ ਕਮ ਸ਼ੁਰੂ ਹੈ ਨਕਸ਼ੇ ਪਾਸ ਕਰਾਇਆ ਗਿਆ ਦਾ ਸਕੂਲ ਦੇ ਅਧਿਆਪਕ ਨੇ ਕਿਹਾ ਕਿ ਇੱਕ ਹਾਨਰ ਵਿਦਿਆਰਥੀ ਸੀ ਕਰਨਵੀਰ ਲੇਕਿਨ ਪ੍ਰਮਾਤਮਾ ਨੇ ਕੁਝ ਹੋਰ ਮਨਜ਼ੂਰ ਸੀ ਪਰਿਵਾਰ ਨੇ ਕੇਂਦਰ ਸਰਕਾਰ ਤੋਂ ਮਦਦ ਦੀ ਗੁਹਾਰ ਲਈਏ ਕਿ ਮੇਰੇ ਮਰਤਕ ਬੱਚੇ ਦੀ ਡੈਡ ਬੋਡੀ ਇੱਥੇ ਪਾਰ ਲਿਆਂਦੀ ਜਾਵੇ ਤਾਂ ਕਿ ਅਸੀਂ ਉਸਕਾ ਅੰਤਿਮ ਸੰਸਕਾਰ ਆਪਣੀ ਅੱਖਾਂ ਦੇ ਸਾਹਮਣੇ ਕਰ ਸਕੀਏ ਮਨਜੀਤ ਕੌਰ ਕਰਨਦੀਪ ਸਿੰਘ ਉਹ ਤੁਹਾਡੇ ਨਾਲ ਤਾਂ ਰੋਜ਼ ਗੱਲਾਂ ਕਰਦਾ ਹੁੰਣਾ ਕਰਨ ਹਾਂਜੀ ਕਰਦਾ ਸੀ ਬਸ ਗੱਲ ਇਹ ਹੀ ਹੁੰਦਾ ਰਹੇ ਮਮਾ ਕੀ ਕਰਨੀ ਹੈ ਭਈ ਮਮਾ ਤੂੰ ਕੀ ਕਰਨੀ ਹੈ ਮੈਂ ਪੁੱਤਰ ਮੈਂ ਬਸ ਆਹ ਕੰਮ ਦੱਸ ਹੀ ਜਾਣੇ ਕਰਨੇ ਆਹ ਕਰਨ ਡੀਆਂ ਪੁੱਤਰ ਆਹ ਕਰਨ ਡੀਆਂ ਮਮਾ ਤੂੰ ਦੇਰ ਨਾ ਛੱਡੀ ਬਸ ਇਹੋ ਜੇ ਅੰਗਲ ਨਾਲ ਕਰਦਾ ਰਿਹਾ ਮੇਰਾ ਪੁੱਤਰ ਇਹਦੇ ਤੁਸੀਂ ਭੇਜਿਆ ਸੁਪਨੇ ਲੈ ਕੇ ਗਿਆ ਸੀ ਸੁਪਨੇ ਲੈ ਕੇ ਗਿਆ ਸੀ ਮੈਂ ਆਪਣੀ ਮਾਂ ਨੂੰ ਉੱਚਾ ਕਰਕੇ ਵਿਖਾਣਾ ਹੈ ਸੋਹਣੀ ਕੋਠੀ ਪਾ ਕੇ ਦੇਣੀ ਹੈ ਮੈਂ ਉੱਚਾ ਕਰਨਾ ਮਾਂ ਪਿਓ ਨੂੰ ਹੋਰ ਮੈਂ ਕੁਛ ਨਹੀਂ ਆਖਿਆ ਅਖਣਾ ਮਾਂ ਤੂੰ ਵੇਖੇਂਗੀ ਪੁੱਤਰ ਦੇ ਤੂੰ ਸੁਪਨੇ ਮੈਂ ਕਿਹਾ ਪੁੱਤ ਅੱਛਾ ਤੇਰੇ ਨਾਲ ਪੁੱਤਰ ਮੈਂ ਵੀ ਉੱਚੀ ਹੋਵਾਂਗੀ ਇਹੋ ਗੱਲਾਂ ਮੈਂ ਪੁੱਤਰ ਨਾਲ ਕਰਦੀ ਰਹੀ ਆ ਫਿਰ ਮੈਂ ਕਰ ਲਿਆ ਕੋਰੀਆਲ ਕੀਤਾ ਨਾਲ ਮੈਂ ਇੱਕ ਕੋਵਾ ਮਾਰ ਕੇ ਕੱਲਿਆ ਪਿੰਨੀਆਂ ਕੱਲੀਆਂ ਨੇ ਨਾਲ ਮੈਂ ਪੰਜੀਰੀ ਕੱਲੀ ਨਾਲ ਮੈਂ ਪੁੱਤਰ ਦੇ ਕੱਪੜੇ ਕੱਲੇ ਨੇ ਫੋਨ ਤੇ ਵੇਖਿਆ ਸੁ ਆਂਦਾ ਮੰਮੀ ਸਮਾਨ ਤੇ ਬੜਾ ਹੀ ਸੋਹਣਾ ਲੱਗਦਾ ਹੈ ਬੜਾ ਸੁਆਦ ਹੋਏ ਦਾ ਇੰਨੀਆਂ ਕੋਈ ਗੱਲਾਂ ਕੀਤੀਆਂ ਨਹੀਂ ਬਸ ਮੈਂ ਆਪਣੇ ਪੁੱਤਰ ਨਾਲ ਉਹਦਾ ਮੈਂ ਫੇਰ ਕਰਾਂਗਾ ਕੋਈ ਪਰਸੋਂ ਗੱਲ ਹੋਈ ਉਹਦੇ ਕੱਲ ਪਰਸੋਂ ਦੇ ਕੱਲ ਪਰਸੋਂ ਤੇ ਨਹੀਂ ਪਰਸੋਂ ਦੀ ਤੇ ਬਣ ਗਈ ਦੋ ਦਿਨ ਨਹੀਂ ਪੀਤੀ ਤਿੰਨ ਦਿਨ ਦੋ ਦਿਨ ਤਾਂ ਕੋਈ ਫੋਨ ਨਹੀਂ ਆਇਆ ਹਾਂਜੀ ਫੋਨ ਨਹੀਂ ਆਇਆ ਜਿੱਦਾਂ ਪੂਰਾ ਹੁੰਦਾ ਉਹਦੋਂ ਨੇ ਸਵੇਰੇ ਫੋਨ ਮੈਨੂੰ ਕਰਨਾ ਸਸੂ ਟਰਾਲੇ ਤੇ ਜਾਣਾ ਸੂ ਫੇਰ ਫੋਨ ਕਰਨਾ ਸੀ ਮੰਮੀ ਮੈਂ ਫੋਨ ਕਰਾਂਗਾ ਤੈਨੂੰ ਪਹਿਲਾਂ ਸਵੇਰੇ ਆਖਦੇ ਹੁੰਦਾ ਸੀ ਮੰਮੀ ਮੈਂ ਫੋਨ ਸ਼ਾਮ ਨੂੰ ਕਰਾਂਗੇ ਫੋਨ ਕਰਦਾ ਹੁੰਦਾ ਸੀ ਤੁਹਾਨੂੰ ਫਿਰ ਸੁਣਿਆ ਕਿਨੇ ਲਾਇਆ ਮੇਰੀ ਬੇਟੀ ਨੇ ਮੇਰੀ ਬੇਟੀ ਉੱਥੇ ਰਹਿੰਦੀ ਹੈ ਕੋਹੜੀ ਹੈ ਬਖਾਂਜੀ ਸ਼ਾਮ ਨੂੰ ਛਾਮਾ 7:00 ਵਜੇ ਨੇ ਮੈਂ ਹੱਥ ਮੂੰਹ ਧੋ ਕੇ ਆਈਆਂ ਤੇ ਮੈਂ ਲੰਮੀ ਪੈਣ ਲੱਗੀ ਆ ਇੱਥੋਂ ਮੈਂ ਧਰਿਆ ਤੇ ਰੇ ਰਸਤਾ ਮੈਂ ਪਾਠ ਲਾਇਆ ਮੈਂ ਦਬਾ ਦਬ ਨજર ਫੋਨ ਆ ਗਿਆ ਫੋਨ ਚੁੱਕਿਆ ਮੈਨੂੰ ਫੋਨ ਬੀਰੇ ਨਾਮ ਕੀ ਹੈ ਬੇਟੀ ਦਾ ਸਰਬਜੀਤ ਹੂੰ ਉਹਨੇ ਦੱਸਿਆ ਤੁਹਾਨੂੰ ਹਾਂਜੀ ਉਹਨੇ ਦੱਸਿਆ ਕਿ ਕੀ ਦੱਸਿਆ ਕੀ ਹੈ ਆਦੀ ਮਮੀ ਬੀਰੇ ਨੂੰ ਪਤਾ ਨਹੀਂ ਗਈ ਹੋ ਗਿਆ ਹੈ ਨਾਲ ਵੀਰ ਦੀ ਫੋਟੋ ਵਿਖਾਤੀ ਸੁਰ ਨਾਲੇ ਮੇਰੇ ਨਾਲ ਗੱਲਾਂ ਕਰਨ ਲੱਗ ਪਈਆਂ ਦੀ ਮਾਂ ਅਸੀਂ ਉੱਜੜ ਗਈ ਅੱਜ ਮੇਰੇ ਕੋਈ ਗੱਲ ਨਹੀਂ ਬਸ ਚ ਰਹੀ ਮੈਂ ਮੈਂ ਉੱਥੇ ਕਲਪਨ ਲੱਗ ਪਈਆਂ ਬਸ ਗੁਰਬਚਨ ਸਿੰਘ ਮੋਲ ਵੀ ਹੈ। ਵੀਰ ਸਿੰਘ ਦਾ ਸੀੰਦਰਾ ਜੀ 2019 ਚ ਗਿਆ ਸੀ ਬਾ ਰੋਟੀ ਰੋਟੀ ਕਮਾਉਣ ਦੇ ਲਈ। ਅੱਜ ਉਹ ਮਸੂਸ ਤੇ ਸਰਦ ਕਿੰਨੀ ਪੜਾਈ ਕੀਤੀ ਸੀ ਇੱਥੇ ਨੇ। ਪਲੱਸ 2 ਕਰਕੇ ਗਿਆ ਸੀ। ਕੋਈ ਸੁਪਨਾ ਸੀ ਉਹਦਾ ਵੀ ਮੈਂ ਪਰਿਵਾਰ ਵਾਸਤੇ। ਜੀ। ਬੜੇ ਵੱਡੇ ਸੁਖਣੇ ਸੀ ਬੇਟੇ ਦੇ ਮਨ ਦੇ ਵਿੱਚ। ਉਹਦੀ ਸ਼ੁਰੂਆਤ ਵੀ ਹੋਈ। ਜਦੋਂ ਸਾਡਾ ਬ੍ਰਦਰ ਟਰੈਕਟਰ ਲੱਗਾ ਲੈਣੇ ਤੇ ਉਹਨੇ ਕਿਹਾ ਵੀ ਚੰਗਾ ਟਰੈਕਟਰ ਨਹੀਂ ਫਿਰ ਉਹਨੇ ਗੱਡੀ ਲਈ ਇੱਥੇ ਅੱਛੀ ਲੈ ਕੇ ਗਿਆ ਆ ਹੁਣ ਉਹਨੇ ਸੁਖਣਾ ਸੀ ਇੱਥੇ ਪਿੱਛੇ ਫਰਵਰੀ ਸਾਡੇ ਕੋਲ ਆਇਆ ਸੀ ਇੱਕ ਮਹੀਨਾ ਲਾ ਕੇ ਗਿਆ ਮਕਾਨ ਬਿਲਕੁਲ ਸਿੰਪਲ ਜਿਹਾ ਸੀ ਭਰਾ ਸਾਡੇ ਨੇ ਛੋਟਾ ਕਿਸਾਨ ਸੀ 5 ਏਕੜ ਦਾ ਮਾਲਕ ਸੀ ਕਿਸਾਨ ਸੀ ਜਿਹੜਾ ਭਰਾ ਸਾਡਾ ਉਹਨੇ ਮਸਾ ਕੁਝ ਜ਼ਮੀਨ ਵੀ ਵਿਚੋ ਖਰਾਬ ਹੋਈ ਜਦੋਂ ਉਹਨੂੰ ਬਾਹਰ ਭੇਜਿਆ ਤੇ ਮਕਾਨ ਨਹੀਂ ਸੀ ਬਣਦਾ ਅੱਜ ਜੋ بیٹے ਨੇ ਮਨ ਬਣਾਇਆ ਵੀ ਮਕਾਨ ਉਹਨੂੰ ਢਵਾ ਦਿਓ ਨਕਸ਼ਾ ਬਣਾ ਕੇ ਦੇ ਕੇ ਗਿਆ ਆ ਜਿਹੜੀਆਂ ਸਾਹਮਣੇ ਨਹੀਂ ਆਂ ਪਰਿਛ ਰੀਆਂ ਨੇ ਸੁਖਣੇ ਵੱਡੇ ਸੀ ਪਰ ਪ੍ਰਮਾਤਮਾ ਨੇ ਟੈਅ ਨਹੀਂ ਦਿੱਤਾ ਤੇ ਗੱਲ ਹੁਣ ਕੋਲ 2-4 ਦਿਨ ਪਹਿਲਾਂ ਗੱਲ ਹੋਈ ਉਹ ਕਿ ਦਿਲ ਦੀ ਉਹ ਕਿੱਥੀ ਹੋਣੀ ਤੁਰਨਾ ਹੋਈ ਸੀ ਗੱਲ ਜੀ ਜਦੋਂ ਗੱਲ ਹੋਈ 1 ਮਹੀਨਾ 5 ਕੁ ਦਿਨ ਹੋ ਗਏ ਉਥੇ ਟਰਾਲਾ ਐਕਸੀਡੈਂਟ ਹੋ ਗਿਆ ਸੀ ਜਿਹੜਾ ਉਹ ਚਲਾਉਂਦਾ ਸੀ ਉਹਦੋਂ ਉਹਨੇ ਬੜਾ ਵੱਡਾ ਮਹਿਸੂਸ ਕੀਤਾ ਵੀ ਮੈਂ ਮਸਾ ਦਿਹਾੜੀਆਂ ਕਰ ਕਰਕੇ ਕੋ ਦੋ ਪੈਸੇ ਕਮਾਏ ਸੀ ਤੇ ਮੈਂ ਰੋਜੀ ਰੋਟੀ ਕਮਾ ਰਿਆ ਸਾਂ ਮੇਰਾ ਟਰਾਲਾ ਜਿਹੜਾ ਐਕਸੀਡੈਂਟ ਹੋ ਗਿਆ ਸਾਡੇ ਸਾਰੇ ਪਰਿਵਾਰ ਨੇ ਉਹਨੂੰ ਦਲਾਸਾ ਦਿੱਤਾ ਵੀ ਬੇਟਾ ਚੱਲ ਕੋਈ ਗੱਲ ਨਹੀਂ ਟਰਾਲਾ ਤਾਂ ਫਿਰ ਬਣ ਜਾਏਗਾ ਉਹਦੇ ਦਿਮਾਗੀ ਤੌਰ ਤੇ ਉਸ ਉਸ ਚੀਜ਼ ਦੀ ਟੈਨਸ਼ਨ ਸੀ ਉਹਨੂੰ ਵੀ ਕਰੇ ਮੈਂ ਮਕਾਨ ਸ਼ੁਰੂ ਕਰਾਇਆ ਇਸ ਗੱਲ ਦੀ ਟੈਨਸ਼ਨ ਚ ਸੀ ਪਰ ਅਸੀਂ ਉਹਨੂੰ ਫਿਰ ਵੀ ਬੜਾ ਵੱਡਾ ਦਿਲਾਸਾ ਦੇਣ ਦੀ ਕੋਸ਼ਿਸ਼ ਹੀ ਕਰਦੇ ਰਹੇ ਵੀ ਕੋਈ ਗੱਲ ਨਹੀਂ ਬੇਟਾ ਇਹ ਸਾਰਾ ਕੁਝ ਜਦੋਂ ਚੱਲਦੇ ਜੇ ਹੋ ਹੀ ਜਾਂਦਾ ਇੱਕ ਬੇਟਾ ਤੇ ਇੱਕ ਬੇਟੀ ਦੋ ਨੇ ਦੋਵੇਂ ਭੈਣ ਭਾਈ ਪਹਿਲੋਂ ਆਪ ਗਿਆ ਸੀ ਉੰਨੀ ਚ ਫਿਰ ਬਾਅਦ ਚ ਭੈਣ ਨੂੰ ਵੀ ਲੈ ਗਿਆ ਉਸ ਤੋਂ ਜਿਹੜੇ ਗੱਲ ਤਾਂ ਰੋਜ਼ਾਨਾ ਤੇਰੀ ਹੁੰਦੀ ਰਹਿੰਦੀ ਸੀ ਬਹਿਲੀ ਗੱਲ ਕਰਦਾ ਸੀ ਦੇਖੋ ਅੱਜ ਸਾਡਾ ਨਾ ਜੀ ਸਾਡੀ ਤਾਂ ਜਿਹੜੀ ਸਾਡੀ ਹਿੰਦੁਸਤਾਨ ਦੀ ਸਰਕਾਰ ਨੂੰ ਜਾਂ ਸਾਡਾ ਉੱਥੇ ਜਿਹੜਾ ਵੀ ਕੋਈ ਉਸ ਉਥੋਂ ਦੇ ਜਿਹੜੇ ਸਾਡੇ ਨੇ ਰਾਜਦੂਤ ਕੈਨੇਡਾ ਦੇ ਅਸੀਂ ਬੇਨਤੀ ਕਰਨੇ ਆ ਵੀ ਸਾਡਾ ਬਰਾਦਰ ਜਿਹੜਾ ਹੈ ਅਨਪਾੜੇ ਅਸੀਂ ਉਥੇ ਕੋਈ ਜਾ ਨਹੀਂ ਸਕਦੇ ਨਾ ਹਾਲਾਤ ਨੇ ਸਾਡੇ ਉੱਤੇ ਏਡਾ ਵੱਡਾ ਸਦਮਾ ਹੈ ਵੀ ਸਾਨੂੰ ਕੁਝ ਜਿੰਨੀ ਵੀ ਹਲਪ ਹੋ ਸਕੇ ਸਰਕਾਰ ਦੀ ਜਾਂ ਉਥੋਂ ਦੇ ਰਾਜਦੂਤ ਦੀ ਉਹਦੇ ਸਾਡੀ ਹਲਪ ਕੀਤੀ ਜਾਏ ਸਾਡੇ ਬੇਟੇ ਦੀ ਜਿਹੜੀ ਬਾਡੀ ਹੈ ਉਹ ਹਿੰਦੁਸਤਾਨ ਪਹੁੰਚ ਜਾਵੇ ਅਸੀਂ ਉਹਦਾ ਆਪ ਦੇ ਹੱਥੀ ਕਰਿਆ ਕਰਮ ਕਰਕੇ ਸਾਨੂੰ ਸਬਰ ਆ ਜਾਵੇਗਾ ਵੀ ਅਸੀਂ ਉਹਦਾ ਥੀਆਵਦੇ ਕਰਿਆ ਕਰਮ ਕਰ ਲਿਆ ਸਾਡੀ ਇਹ ਹੀ ਮੰਗੀ ਜਰਨਲ ਸਿੰਘ ਜੀ ਹਾਂ ਕਦੇ ਜਿਵੇਂ ਲੱਗਦਾ ਹੈ ਤੁਹਾਡਾ ਹਾਂਜੀ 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 ਬਹੁਤ ਵੱਡੀਆਂ ਗੱਲਾਂ ਕਰਦਾ ਸੀ ਜੀ ਪਿੱਛੇ ਆਇਆ ਸੀ ਕਹਿੰਦਾ ਜੀ ਆਪਣੀ ਕੋਠੀ ਵੇਖ ਕੇ ਗਿਆ ਕਿ ਨਗਰ ਦੇਦਤ ਨੇ ਕੋਠੀ ਬਹੁਤ ਵੱਡੀ ਪਾਈ ਏ ਮੈਂ ਤਾਂ ਕੋਈ ਗੱਲ ਨਹੀਂ ਪੁੱਤਰ ਦੱਸੋ ਕਿੰਦਾ ਮੈਂ ਅੰਕਲ ਜੀ ਇਹ ਦੂ ਵੱਡੀ ਕੋਠੀ ਪਾਉਣੀ ਏ ਮੈਂ ਕੋਈ ਗੱਲ ਨਹੀਂ ਪੁੱਤਰ ਤੁਸੀਂ ਕਮਾਈ ਕਰਦੇ ਤੱਡੇ ਸੁਪਨੇ ਵੱਡੇ ਨੇ ਜਰੂਰ ਪੂਰੇ ਕਰੇ ਮਾਰ ਆਏ ਸੁਪਨੇ ਅਧੂਰੇ ਰਹਿ ਗਏ ਨੇ ਛੇ ਛੱਡ ਗਿਆ ਸਾਰਾ ਕੁਝ ਕੋਈ ਪੰਜ ਕਿੱਲਿਆਂ ਦੀ ਖੇਤੀ ਨਾਲ ਤੁਹਾਨੂੰ ਪਤਾ ਹੈ ਵੀ ਗੁਜ਼ਾਰਾ ਹੋਣਾ ਬੜਾ ਔਖਾ ਹੈ। ਜ਼ਮੀਨ ਵੇਚ ਕੇ ਉਹਦੋਂ ਉਨ੍ਹਾ ਦਰ ਭੇਜਿਆ ਸੀ ਜੀ। ਕਿ ਚਲੋ ਕੋਈ ਰੋਜੀ ਰੋਟੀ ਦੀ ਕੋਈ ਅਸੀਂ ਤਰੱਕੀ ਕਰ ਸਕੀਏ। ਕੁਲਵਿੰਦਰ ਸਿੰਘ ਪੰਨੂਆ ਹਾਂਜੀ ਕਰਨਵੀਰ ਜੀ ਹਾਂਜੀ ਕਰਨਵੀਰ ਸਿੰਘ ਹਾਂਜੀ ਹਾਂਜੀ ਜਦੋਂ ਛੋਟਾ ਸੀ ਤਾਂ ਬਹੁਤ ਇਹਦੇ ਸੁਪਨੇ ਬਹੁਤ ਵੱਡੇ ਹਨ ਤੇ ਪੜ੍ਹਾਈ 'ਚ ਵੀ ਬਹੁਤ ਜ਼ਿਆਦਾ ਹੁਸ਼ਿਆਰ ਸੀ ਬੱਚਾ। ਤੇ ਬਹੁਤ ਹੀ شریف ਬੱਚਾ ਸੀ ਕਿਸੇ ਤਰ੍ਹਾਂ ਦੀ ਕਦੀ ਉਹਦੀ ਬੱਚੇ ਦੀ ਕੋਈ ਸ਼ਿਕਾਇਤ ਵੀ ਨਹੀਂ ਆਈ ਮਾਪੇ ਦੇ ਬਹੁਤ ਜ਼ਿਆਦਾ ਵਧੀਆ ਨੇ ਤੇ ਸ਼ੁਰੂ ਤੋਂ ਹੀ ਇਹਨਾਂ ਨੇ ਬਹੁਤ ਜ਼ਿਆਦਾ ਸਕੂਲ ਨੂੰ ਵੀ ਸਹਿਯੋਗ ਦਿੱਤਾ ਤੇ ਦੋਵੇਂ ਭੈਣ ਭਰਾ ਜਿਹੜੇ ਪੜ੍ਹਾਈ ਦੇ ਵਿੱਚ ਵੀ ਬਹੁਤ ਜ਼ਿਆਦਾ ਹੁਸ਼ਿਆਰ ਸੀ ਸ੍ਰੀ ਗੁਰੂ ਅਰਕਿਸ਼ਨ ਸਕੂਲ ਮੌਲਵੀ ਵਾਲਾ ਨਹੀਂ ਹੁਣ ਤਾਂ ਕਾਫੀ ਦੂਰ ਹੋ ਗਿਆ ਮੈਨੂੰ ਨਹੀਂ ਮਿਲਿਆ ਹੈਗਾ ਪਰ ਪਹਿਲਾਂ ਜਦੋਂ ਪੜਦਾ ਸੀ ਉਦੋਂ ਅਕਸਰ ਇਹ ਮੈਨੂੰ ਮਿਲਦੇ ਰਹਿੰਦੇ ਹੁੰਦਾ ਸੀ ਕੈਮਰਾਮੈਨ ਡੀਕੇ ਕਰਕੇ ਦੇ ਨਾਲ ਪਰਸੋਤਮ ਕੋ ਸਿੱਖ ਸਮਾਣਾ ਨਿਊਜ਼